ਗੁਰਦਾਸਪੁਰ ਵਿੱਚ ਧੁੰਦ ਕਾਰਨ ਹਾਈਵੇ ਤੇ ਲਗਾਤਾਰ ਹਾਦਸੇ ਵਾਪਰ ਰਹੇ ਨੇ। ਕੱਲ ਜਿੱਥੇ ਕਿੰਨੂਆਂ ਨਾਲ ਭਰਿਆ ਹੋਇਆ ਟਰੱਕ ਬਾਬਰੀ ਬਾਈਪਾਸ ਤੇ ਪਲਟ ਗਿਆ ਸੀ, ਜਿਸ ਕਾਰਨ ਭਾਰੀ ਮਾਲੀ ਨੁਕਸਾਨ ਹੋਇਆ ਸੀ, ਪਰ ਜਾਨਾਂ ਵਾਲ-ਵਾਲ ਬਚ ਗਈਆਂ ਸੀ। ਅੱਜ ਬਾਬਰੀ ਬਾਈਪਾਸ ਤੋਂ ਥੋੜੀ ਹੀ ਦੂਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਪਿੰਡ ਔਜ਼ਲਾ ਨੇੜੇ ਪੁਲ ਦੇ ਥੱਲਿਓਂ ਆ ਰਹੀ ਪਰਾਲੀ ਨਾਲ ਭਰੀ ਹੋਈ ਓਵਰਲੋਡ ਟਰਾਲੀ ਨੂੰ ਟਰਾਲਾ ਸਾਈਡ ਮਾਰ ਕੇ ਨਿਕਲ ਗਿਆ। ਟਰਾਲੀ ਜਦੋਂ ਪਲਟ ਰਹੀ ਸੀ ਤਾਂ ਉਸ ਨੂੰ ਬਚਾਉਂਦੇ ਬਚਾਉਂਦੇ ਪਠਾਨਕੋਟ ਵੱਲੋਂ ਆ ਰਿਹਾ ਬੱਜਰੀ ਨਾਲ ਭਰਿਆ ਹੋਇਆ ਇੱਕ ਹੋਰ ਟਰਾਲਾ ਵੀ ਪਲਟ ਗਿਆ। ਹਾਲਾਂਕਿ ਟਰਾਲੀ ਡਰਾਈਵਰ ਅਤੇ ਟਰਾਲੇ ਵਿੱਚ ਬੈਠੇ ਡਰਾਈਵਰ ਸਮੇਤ ਸਾਰੇ ਲੋਕ ਵਾਲ-ਵਾਲ ਬਚ ਗਏ, ਪਰ ਕਾਫੀ ਮਾਲੀ ਨੁਕਸਾਨ ਹੋਣ ਦੀ ਖਬਰ ਹੈ। ਉੱਥੇ ਹੀ ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਅਧਿਕਾਰੀਆਂ ਦੇ ਵੱਲੋਂ ਪਹੁੰਚ ਕੇ ਪਰਾਲੀ ਵਾਲੀਆਂ ਪੰਡਾਂ ਨੂੰ ਸੜਕ ਤੋਂ ਹਟਵਾ ਕੇ ਹਾਈਵੇ ਨੂੰ ਖਾਲੀ ਕਰਵਾਇਆ ਗਿਆ ਏ ਅਤੇ ਆਵਾਜਾਈ ਨੂੰ ਮੁੜ ਬਹਾਲ ਕਰ ਦਿੱਤਾ ਗਿਆ।
सिंह, महावीर सिंह।
महावीर सिंह, कहाँ से आ रहे हो और कहाँ जा रहे हो?
हाँ, मैं पठानकोट से आ रहा था और बठिंडे जा रहा था।
क्रैशर से ये बजरी?
हाँ, बस क्रेशर लेके आया बजरी।
बठिंडा लेके जा रहे हो?
हाँ, बठिंडा।
क्या हुआ फिर रास्ते में, पलटा कैसे है?
रास्ते में ये ट्रैक्टर वाला अचानक आ गया मेरे साथ आगे, इसकी अब पता नहीं है कौन साइड दबाया, कैसे होया, वो इस तरफ चल रहा था, इधर आ गया।
हाँ। हाँ।
इसको बचाने के लिए दो बंदे थे, मैं सोचा ये जान से चले जाएगा, इसको बचाने के लिए मैं मेरी गाड़ी गिरा दिया।
इसको ये बोल रहा है ट्रॉले वाला साइड मार के भाग गया, ये अनबैलेंस हो गया, उसको बचाते बचाते तुम्हारा भी
अब वो तो मेरे को पता नहीं है, वो पूरा डिवाइडर कूद के आ गया इधर गाड़ी, पूरा डिवाइडर क्रॉस ही कर लिया गाड़ी ने, ट्रैक्टर वाला पूरा डिवाइडर क्रॉस कर लिया।
हाँ। हाँ। हाँ।
फिर मैं भी इसकी जान बचाने के लिए मैं मेरी गाड़ी को गिरा दिया।
ट्रॉली को बचाते बचाते तेरा भी पलट।
हाँ, ट्रॉली भी दो बंदे थे, अब इसको बचाने के चक्कर में मैं मेरी गाड़ी,
तो वो जो ट्रॉले वाला साइड मार के गया इसको, वो नहीं पकड़ा गया? वो भाग गया?
वो पता नहीं है, मैं तो देखा ही नहीं, वो पता ही नहीं, मैंने देखा ही नहीं भाई।
भाग गया,
मैं भाई पता नहीं है साइड मारा नहीं मारा, मेरे को तो पता नहीं है, मैं तो देखा नहीं, मैं मेरी साइड यही पूरा एकदम।
मार मार के भाग गया बस। नहीं, ये सिक्योरिटी फोर्स वाले आए हैं ना, सड़क सुरक्षा वाले, ये भी कहते हैं साइड मार के गया।
इसको तो मैं बुलाया, अभी आया 10 मिनट है, मैं अभी बुलाया इसको तो, पहला मैं कुछ नहीं देखा, मैं तो इधर अभी बुलाया हूँ।
हाँ। तो कितना नुकसान हुआ होगा?
कम से कम हो गया लाख 1.5 लाख का तो हो गया।
ये मतलब क्रैशर वालों का ही है सारा?
क्रेशर वाले को तो अलग है, मेरी गाड़ी गाड़ी का हो गया।
गाड़ी का ही लाख का नुकसान क्या क्या गया है?
हाँ हाँ, ये 50 बिल टूट गया कम से कम 50-60 हज़ार का तो।
हाँ। हाँ।
50 बिल वो घोड़े वाले 50 बिल वो रहा।
वो भी टूट गया।
हाँ, और इस तरफ खाली साइड पूरी बॉडी टूट गई।
हाँ।
घटू घट बोला हूँ लाख 1.5 लाख का नुकसान, ज़्यादा तो पता नहीं, ज़्यादा ही हो सकता है।
ਠੀਕ।
ਸੁਖਬੀਰ ਸਿੰਘ ਜੀ, ਫਿਰੋਜ਼ਪੁਰ ਤੋਂ ਜੀ।
ਕਿੱਥੋਂ ਆ ਰਿਹਾ ਇਹ? ਇਹ ਪਰਾਲੀ ਕਿਹਦੀ ਹੈ?
ਇਹ ਪਠਾਨਕੋਟ ਜਾ ਰਹੀ ਜੀ ਫੈਕਟਰੀ 'ਚ।
ਤੇ ਕੀ ਗੱਲ ਹੋਈ ਹੈ?
ਘੋੜੇ ਵਾਲੇ ਨੇ ਸਾਈਡ ਮਾਰੀ ਆ ਜੀ, ਘੋੜੇ ਵਾਲਾ ਨਿਕਲ ਗਿਆ ਹੈ, ਉਹਦਾ ਕੋਈ ਕਸੂਰ ਨਹੀਂ, ਜਾਂ ਉਹ ਆਪਦੀ ਜਾਨ ਬਚਾਉਣ ਦੇ ਚੱਕਰ 'ਚ ਉਹ ਗੱਡੀ ਤਾਂ ਪਲਟ ਗਈ ਹੈ।
ਤੈਨੂੰ ਬਚਾਉਂਦੇ ਬਚਾਉਂਦੇ ਉਹ ਵੀ ਪਲਟ ਗਈ ਹੈ ਬਜਰੀ ਵਾਲੀ ਵੀ।
ਹਾਂਜੀ,
ਕਿੰਨਾ ਕੁ ਨੁਕਸਾਨ ਹੋਇਆ?
ਮੇਰਾ ਤਾਂ 7000 ਦਾ ਥੱਲੇ ਆ ਗਿਆ ਜੀ, ਮੈਂ 3000 ਹੋਣਾ ਤੇ 4000 ਦਾ ਅੱਗੇ ਆਇਆ। ਗਰੀਬ ਅਸੀਂ ਬੰਦੇ ਆ, ਟਰਾਲਾ ਵੀ ਕਿਰਾਏ ਤੇ ਹੀ, ਟਰੈਕਟਰ ਵੀ ਕਿਰਾਏ ਤੇ ਆ, ਪਹਿਲਾ ਗੇੜਾ ਮੇਰਾ।
ਤੇ ਲੇਬਰ ਪਈ ਹੈ 7000 ਰੁਪਏ ਲੱਦ ਕੇ ਮੰਨ ਲਓ ਦੁਬਾਰਾ ਲੱਦੀ ਜਾ ਰਹੀ ਹੈ।
7000 ਤਾਂ ਲੇਬਰ ਹੀ ਪੈ ਗਈ ਆ ਜੀ। ਹਾਂਜੀ।
ਠੀਕ ਹੈ, ਪਠਾਨਕੋਟ ਜਾਣਾ ਹੁਣ?
ਹਾਂਜੀ।
11 ਵਜੇ ਸਾਨੂੰ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਐਕਸੀਡੈਂਟ ਹੋਇਆ ਹੈ ਔਜਲੇ ਬਾਈਪਾਸ ਤੇ। ਆ ਕੇ ਦੇਖਿਆ ਤੇ ਇੱਕ ਪਰਾਲੀ ਵਾਲੀ ਟਰਾਲੀ ਅਤੇ ਬਜਰੀ ਨਾਲ ਲੋਡਡ ਸੀਗਾ ਘੋੜਾ, ਉਹਨਾਂ ਦੀ ਆਪਸ ਵਿੱਚ ਟੱਕਰ ਟੱਕਰ ਹੋਈ ਹੈ।
ਹਾਂ
ਤਾਂ ਆ ਕੇ ਮੌਕੇ ਦਾ ਜਾਇਜ਼ਾ ਲਿਆ ਗਿਆ ਤਾਂ ਕਿਸੇ ਦਾ ਵੀ ਜਾਨੀ ਨੁਕਸਾਨ ਨਹੀਂ ਹੋਇਆ, ਕਿਸੇ ਦੇ ਕੋਈ ਸੱਟ ਨਹੀਂ ਲੱਗੀ, ਬਟ ਮਾਲੀ ਨੁਕਸਾਨ ਦੋਨਾਂ ਧਿਰਾਂ ਦਾ ਹੋਇਆ ਹੈ।
ਹਾਂ।
ਇਹਨਾਂ ਦੀ ਪਰਾਲੀ ਖਿੱਲਰਨ ਕਰਕੇ ਇੱਥੇ ਜਿਹੜੀ ਬੈਲਟਾਂ ਸੀਗੀਆਂ ਪਰਾਲੀ ਦੀਆਂ, ਉਹ ਖੁੱਲ੍ਹ ਗਈਆਂ, ਇਸ ਕਰਕੇ ਰੋਡ ਕਾਫੀ ਬਲੋਕ ਹੋ ਗਿਆ। ਅਸੀਂ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਰੋਡ ਪਹਿਲਾਂ ਤਾਂ ਓਪਨ ਕਰਵਾਇਆ ਅਤੇ ਸਾਰਿਆਂ ਨੂੰ ਚੈੱਕ ਵੀ ਕੀਤਾ, ਕਿਸੇ ਦੇ ਕੋਈ ਸੱਟ ਨਹੀਂ ਲੱਗੀ।
ਗੱਡੀਆਂ ਪਰੇ ਕਰਾਈਆਂ ਗਈਆਂ ਫਿਰ ਸੜਕ ਤੋਂ?
ਗੱਡੀਆਂ ਵੀ ਪਰੇ ਕਰਵਾ ਦਿੱਤੀਆਂ ਅਤੇ ਪਰਾਲੀ ਵੀ ਸਾਈਡ ਕਰਵਾ ਦਿੱਤੀ ਹੈ ਅਤੇ ਰੋਡ ਨੋਰਮਲ ਸਟਾਰਟ ਕਰਵਾ ਦਿੱਤਾ ਹੈ ਕਿ ਟ੍ਰੈਫਿਕ ਨੋਰਮਲੀ ਹੁਣ ਚੱਲ ਰਹੀ ਹੈ। ਬਾਕੀ ਦੋਨਾਂ ਧਿਰਾਂ ਦਾ ਜੋ ਮਾਲੀ ਨੁਕਸਾਨ ਹੋਇਆ ਹੈ, ਉਹਨਾਂ ਦਾ ਜੋ ਵੀ ਕੰਪਰੋਮਾਈਜ਼ ਕਰਵਾਉਣਾ ਹੈ ਜਾਂ ਜੋ ਵੀ ਉਹਨਾਂ ਨੇ ਕਾਰਵਾਈ ਕਰਵਾਉਣੀ ਹੈ, ਉਹਦੇ ਲਈ ਥਾਣਾ ਤਿੱਬੜ ਨੂੰ ਨੋਟ ਕਰਵਾ ਦਿੱਤਾ ਗਿਆ।
ਆਪਸ 'ਚ ਬੈਠ ਕੇ ਕਰ ਲੈਣਗੇ। ਥਾਣਾ ਤਿੱਬੜ ਪੈਂਦਾ।
ਹਾਂਜੀ।
ਤੇ ਬਜਰੀ ਨਾਲ ਭਰਿਆ ਸੀ ਟਰੱਕ?
ਹਾਂਜੀ, ਟਰੱਕ ਬਜਰੀ ਨਾਲ ਲੋਡਡ ਸੀ।
ਬਜਰੀ ਵੀ ਖਿੱਲਰੀ ਹੋਣੀ।
ਹਾਂਜੀ, ਥੋੜ੍ਹਾ ਸਾਈਡ ਤੇ ਟਰੱਕ ਜਿਹੜਾ ਰੋਡ ਤੋਂ ਸਾਈਡ ਤੇ ਹੀ ਹਿੱਲ ਰਹੀ ਬਜਰੀ, ਅਤੇ ਬਜਰੀ ਕਰਕੇ ਰੋਡ 'ਤੇ ਕੋਈ ਟ੍ਰੈਫਿਕ ਨੂੰ ਪ੍ਰਭਾਵ ਨਹੀਂ ਪਿਆ। ਰੋਡ ਜਿਹੜਾ ਬਲੋਕ ਹੋਇਆ, ਉਹ ਪਰਾਲੀ ਦੀ ਬੈਲਟ ਖੁੱਲ੍ਹਣ ਕਰਕੇ ਹੋਇਆ ਪ੍ਰਭਾਵਿਤ ਕਾਫੀ ਟ੍ਰੈਫਿਕ, ਬਟ ਉਹ ਵੀ ਕਰਵਾ ਦਿੱਤੀ ਗਈ ਹੈ ਠੀਕ, ਅਤੇ ਹੁਣ ਸਭ ਸਾਰੇ ਹਾਲਾਤ ਨੋਰਮਲ ਨੇ।
ਟਰੱਕ ਜਿੱਦਾਂ ਪਲਟਿਆ, ਕੋਈ ਸੱਟ ਤੇ ਨਹੀਂ ਲੱਗੀ?
ਨਹੀਂ, ਸੱਟ ਕਿਸੇ ਦੇ ਵੀ ਕੋਈ ਨਹੀਂ ਲੱਗੀ, ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਸੱਟ ਨਹੀਂ ਲੱਗੀ ਬਿਲਕੁਲ ਹੀ।